ਆ ਨਖਰੋ ਤੋਤਲੀ ਤੇ ਸਿੰਮੂ ਦੇ ਭਰਾਵਾਂ ਦੀ ਔਕਾਤ ਚੈੱਕ ਕਰੋ ਜਰਾ। ਟੈਕਸਟ ਮਜ਼ਦੂਰੀਆਂ ਕਰਦੇ, ਫੋਨ ਨਹੀਂ ਚੱਕਦੇ ਤੇ ਮੁੜ ਕੇ ਫੋਨ ਕੱਟ ਕੇ ਤਿੰਨ ਸੈਕਿੰਡਾਂ 'ਚ ਫਰਾਰ। ਭੈਣ ਦੀ ਛੋਲੀ ਦੀ ਮੈਂ ਵੀਡੀਓ ਡਨ ਕਰਕੇ ਪਾਉਣਾ YouTube ਤੇ। ਤੇਰੀ ਮਾਂ ਦੇ ਜੱਡਿਆਂ 'ਚ ਲੰਨ, ਜੇ ਟੱਟਿਆਂ 'ਚ ਦਮ ਆ ਤੇ ਫੋਨ ਚੱਕ ਪਿਓ ਦਾ, ਤੇਰੀ ਭੈਣ ਦੇ ਘੂਸੇ 'ਚ ਲੁੱਲ। ਲੋਅ ਲੈਵਲ ਬੌਂਡੇ, ਭੈਣ ਦੀ ਫੁੱਦੀ ਆਵੇ, ਚੂੜੇ ਫੁੱਦੀ 'ਚ ਲੁੱਲ ਲੈਣੀ ਦੇ। ਲੈ ਉਧਰੋਂ ਕਾਲ ਕੱਟ ਕੇ ਤੇ ਇੱਧਰ ਟੈਕਸਟ ਮਜ਼ਦੂਰੀਆਂ ਕਰੀ ਜਾਂਦਾ। ਆ ਚੈੱਕ ਕਰੋ ਜਰਾ।
ਤੇਰੀ ਅੰਮੀ ਜਾਨ ਦੀ ਬਾਡੀ ਫੁੱਦੀ ਚ ਲੱਤਾਂ ਮਾਰ ਭੈਣ ਦੀ ਫੁੱਦੀ ਆਵਿਆ।
ਚਲੋ ਜੀ, ਕਾਲ ਕੱਟ ਕੇ ਫਰਾਰ।
ਫਿਰ ਫਰਾਰ ਹੋ ਗਿਆ।
ਆਪ ਹੀ ਕੋਲਾਂ ਲਾਈਆਂ ਪਿਓ ਨੂੰ ਤੇ ਆਪ ਹੀ ਫਰਾਰ। ਤੁਹਾਡੀ ਮਾਂ ਦਾ ਫੁੱਦਾ, ਇੱਧਰ ਹੱਥ ਪਾਓ, ਇੱਧਰ ਹੱਥ ਪਾਓ।
ਓਏ ਤੁਸੀਂ ਟੈਕਸਟ ਮਜ਼ਦੂਰੀਆਂ ਕਰੋ, ਤੁਹਾਡੀ ਅੰਮੀ ਜਾਨ ਨਾਲ ਜਬਰ ਜਨਾਹ ਕਰਾਂ। ਓਏ ਤੁਹਾਡੀ ਸਿਮੂ ਭੈਣ ਦਾ ਫੁੱਦਾ ਹੀ ਤਬਾਹ ਕਰਦਾ, ਭੈਣ ਦੀ ਫੁੱਦੀ ਆਵਿਆ। ਓਏ ਤੁਹਾਡੇ ਨਖਰੋ ਤੋਤਲੀ ਦੇ ਮੂੰਹ 'ਚ ਲੜੇ ਮਾਰ ਕੇ ਵੀ ਜ਼ਬਾਨ ਸਾਫ਼ ਕਰਾਂ। ਓਏ ਤੁਹਾਡੇ ਬੌਂਡ ਓਏ ਤੇਰੇ ਫੇਕ ਦੀ ਭੈਣ ਦਾ ਝੂਠਾ ਚੀਰਿਆ।
ਇੱਕ ਆਹ ਭੱਜਿਆ ਫੇਕ।
ਓਏ ਤੇਰੀ ਨਖਰੋ ਤੋਤਲੀ ਦੀ ਮਾਂ ਦੇ ਫੁੱਦ ਚ ਲੁੱਲ। ਓਏ ਤੇਰੀ ਨਖਰੋ ਤੋਤਲੀ ਦੀ ਭੈਣ ਦਾ ਝੂਠਾ ਚੀਰਿਆ। ਓਏ ਤੇਰੇ ਫੇਕ ਬੌਂਡੇ ਦੀ ਭੈਣ ਦੇ ਚੱਡਿਆਂ ਚ ਲੁੱਲ। ਓਏ ਤੇਰੇ ਫੇਕ ਟਾ ਫਰਾ ਟੱਡੇ ਦੀ ਮਾਂ ਦਾ ਘੂਸਾ ਚੀਰਿਆ। ਓਏ ਫੇਕ ਬਣੇਗਾ ਤੇਰੀ ਭੈਣ ਦਾ ਘੂਸਾ।
ਇਹ ਵੀ।